ਹਾਂ ਹਾਂ, ਲੱਗਾ ਲੈ ਕੇ ਆਉਣ। ਆਹ ਲੱਗਾ, ਲਿਆਉਣਾ ਵਾ, ਲਿਆਉਣਾ। ਠੀਕ ਆ, ਠੀਕ ਆ, ਓਕੇ ਓਕੇ। ਦਵਿੰਦਰ, ਉਹ ਖਰਿਆ ਕਿੱਥੇ? ਗਾਂਹ ਆ ਗਾਂਹ। ਉਹ ਲੱਸੀ ਬਣਾ ਦੇ, ਲੱਸੀ ਲੈ ਕੇ ਜਾਣੀ, ਲੱਸੀ ਡੇ ਮੰਗਣ। ਫੋਨ ਆ ਗਿਆ ਉਹਨਾਂ ਦਾ।
ਤੁਸੀਂ ਨਾ ਕੋਈ ਨਾ ਕੋਈ ਨਵਾਂ ਹੀ ਕੰਮ ਦੱਸੀ ਜਾਇਆ ਕਰੋ ਮੈਨੂੰ। ਲੱਸੀ ਬਣਾ ਦਿਓ, ਉੱਥੇ ਪਾਣੀ ਲੈ ਜਾਓ ਠੰਡਾ ਤੇ ਬਰਫ਼ ਦਾ ਕੌਲਾ ਪਾਓ ਵਿੱਚ ਤੇ ਪਾਣੀ ਪਿਆ ਲਓ। ਗੁੜ ਲੈ ਜਾਓ।
ਗੱਲ ਵਾ?
ਗੁੜ ਲੈ ਜਾਓ, ਗੁੜ ਦੀਆਂ ਢੇਲੀਆਂ ਲੈ ਜਾਓ ਦੋ ਤਿੰਨ।
ਤੂੰ ਲੱਸੀ ਬਣਾ, ਬਹੁਤੀਆਂ ਗੱਲਾਂ ਨਾ ਬਣਾ।
ਕੱਲ ਦੀ ਨਹੀਂ ਪਾਈ ਰੂੜੀ, ਕੱਲ ਆਖਣ ਡੇ ਤੁਸੀਂ ਵੀ ਰੂੜੀ ਪਾਉਣੀ।
ਉਹ ਕੱਲ ਥੋੜੇ ਥਾਂ 'ਚ ਪਈ ਸੀ, ਅੱਜ ਹੁਣ ਬੰਦਾ ਲਿਆਇਆ ਵਾ ਨਾਲ ਜੋਧਾ।
ਆਹੋ, ਉਹ ਪੈਸੇ ਦਵਾਉਣ ਨੂੰ ਬੰਦਾ ਲੈਂਦਾ, ਚੱਜ ਨਾਲ ਪਾਉਂਦੇ ਰਹਿੰਦੇ ਤੇ ਸਾਰੀ ਪੈ ਜਾਣੀ ਸੀ। ਉਦਾਂ ਹੀ ਇਹਨਾਂ ਨੇ ਕੰਮ ਨੂੰ ਲਮਕਾ ਕੇ ਹੀ ਰੱਖਣਾ ਹੁੰਦਾ ਵਾ ਵੀ ਜਾ ਰੱਬਾ ਝੂਠ ਹੀ ਹੋ ਜੇ।
ਉਹ ਕੱਲੇ ਕੋ ਜਿੰਨੀ ਕੁ ਪਈ ਉਹਨੇ ਪਾਤੀ ਆ, ਅੱਜ ਹੁਣ ਦੋ ਜਣੇ ਡਏ ਆ। ਜਾ ਹੋਗਾ ਉੱਠ ਤਾਂ।
ਲੱਸੀ ਤਾਂ ਹੁਣ ਮੈਂ ਬਣਾ ਦਿੰਨੀ ਆ। ਹੁਣ ਰੋਟੀ ਪਾਣੀ ਦਾ ਨਾ ਕਿਤੇ ਮੇਰੇ ਸਿਰ ਤੇ ਅਹਿਸਾਨ ਕਰ ਦਿਓ, ਮੇਥੋਂ ਨਹੀਂ ਰੋਟੀ ਰਾਟੀਆਂ ਪੱਕਦੀਆਂ।
ਉਹ ਰੋਟੀ ਦਾ ਫਿਕਰ ਨਾ ਕਰ, ਜਦੋਂ ਨੂੰ ਰੋਟੀ ਦਾ ਵੇਲਾ ਆਉਣਾ ਖਾਣ ਦਾ, ਉਦੋਂ ਨੂੰ ਸਾਡੀ ਪੈ ਜਾਣੀ ਆ। ਬੰਦੇ ਨੇ ਆਪਣੇ ਘਰ ਚੱਲ ਜਾਣਾ, ਉਹਨਾਂ ਨੇ ਪਿਓ ਪੁੱਤਾਂ ਨੇ ਆਪਣੀ ਪਾਉਣ ਡੈ ਪੈਣੀ ਆ। ਰੋਟੀ ਦੀ ਤਾਂ ਗੱਲ ਹੀ ਕੋਈ ਨਹੀਂ ਗੀ। ਮੈਂ ਤਾਂ ਹੀ ਤੈਨੂੰ ਆਹਨਾ ਲੱਸੀ ਪਿਆਲ, ਲੱਸੀ ਨੇ ਢਿੱਡ ਢੁੱਡ ਭਰ ਜਾਣਾ ਇਹਨਾਂ ਦਾ।
ਲੱਸੀ ਤੇ ਮੈਂ ਬਣਾ ਦਿੰਨੀ ਤੇ ਪਰ ਮੁੜ ਕੇ ਹੁਣ ਫੇਰ ਨਾ ਮੈਨੂੰ ਉਧਰੋਂ ਹੌਲੀ ਜੀ ਪੋਲੇ ਮੂੰਹ ਨਾਲ ਜੋਧਾ ਕਹਿ ਦੇ ਵੀ ਚਾਚਾ ਰੋਟੀਆਂ ਵੀ ਪਕਵਾ ਲਿਆ, ਇੱਥੇ ਬਹਿ ਕੇ ਛਾਵੇਂ ਖਾ ਲੈਂਦੇ ਤੇ ਬਾਕੀ ਫੇਰ ਪਾ ਲਾਂਗੇ। ਏਦਾਂ ਨਾ ਹੁਣ ਕਰਨ ਡੈ ਪਿਓ।
ਉਹ ਚੰਗਾ, ਤੂੰ ਲੱਸੀ ਤੇ ਪਹਿਲੋਂ ਬਣਾ। ਇਹਦਾ ਪਖੰਡ ਬੜੇ ਕਰਦੀਆਂ ਇੱਕ ਜਨਾਨੀਆਂ। ਪਤਾ ਨਹੀਂ ਲੱਸੀ ਬਣਾਉਣ ਗਈ ਨਹੀਂ ਮੁੜੀ, ਕੀ ਮਾਂਹ ਰੱਖ ਲਈ ਓ ਇਹਨੇ। ਉਹ ਬਣੀ ਨਹੀਂ ਗੀ?
ਹਾਏ ਹਾਏ, ਲੱਸੀ ਲੈ ਕੇ ਬਾਹਰ ਨੂੰ ਜਾਣਾ ਵਾ ਕਿ ਜਾਂ ਅੰਦਰ ਵੜ ਕੇ ਪੀਣੀ ਆ?
ਉਹ ਬਾਹਰ ਹੀ ਜਾਣਾ ਓਦਾਂ, ਮੈਂ ਕਿਹਾ ਆਵਾਜ਼ ਦਊਗੀ ਵੀ ਆ ਲੈ ਬਣ ਗਈ ਆ। ਬਰਫ਼ ਪਾਈ ਆ?
ਸਭ ਕੁਛ ਹੀ ਪਾਇਆ, ਸਾਰੇ ਸਗਨ ਵਿਹਾਰ ਕੀਤੇ ਆ।
ਲੂਣ ਪਾਇਆ ਕਾਲਾ?
ਆਹੋ, ਮੈਂ ਤੇ ਦਹੀਂ ਦੁਹੀਂ ਰੱਖਿਆ ਸੀ, ਮੈਂ ਕਿਹਾ ਚੱਲ ਕੋਈ ਨਹੀਂ, ਘੜੀ ਘੜੀ ਮੈਥੋਂ ਜਾਗ ਨਹੀਂ ਲੱਗਦੀ, ਤੇ ਆਪਾਂ ਫਰਿੱਜ 'ਚ ਰੱਖਿਆ ਉੱਪਰਲੇ ਖਾਨੇ 'ਚ, ਟਰੇ ਜੀ 'ਚ, ਚੱਲ ਠੰਡਾ ਰਹੂਗਾ ਤੇ ਸਵੇਰ ਦਾ ਵੀ ਸਾਡਾ ਸਰ ਜੂਗਾ।
ਥੋੜੀ ਕਾਲੀ ਮਿਰਚ ਪਾ ਦੇਣੀ ਸੀ ਪੀਹ ਕੇ।
ਉਹ ਬਾਬਾ ਸਭ ਕੁਛ ਹੀ ਪਾ ਦਿੱਤਾ ਵਾ, ਹੱਦ ਕਰੀ ਜਾਂਦੇ ਤੁਸੀਂ ਤੇ ਉਹ ਗੱਲ ਵੀ ਹੱਦ ਹੀ ਕੀਤੀ ਆ। ਮੈਂ ਨਹੀਂ ਬਿਲਕੁਲ ਹੀ। ਪੈਸੇ ਨਹੀਂ ਲੈਣੇ ਅਗਲੇ ਨੇ ਬੰਦੇ ਨੇ ਜਿਹਨੇ ਕੰਮ ਕਰਨਾ ਵਾ।
ਉਹਨੇ ਆਪੇ ਦੇ ਦੇਣੇ ਆ, ਜੋਧੇ ਨੇ ਆਪ ਹੀ ਲਿਆਂਦਾ ਬੰਦਾ, ਮੈਂ ਲਿਆਂਦਾ ਵਾ?
ਸੁਣੋ ਮੇਰੀ ਗੱਲ, ਉਹ ਨਹੀਂ ਮੈਂ ਗੱਲ ਕਰਦੀ, ਮੈਂ ਵੀ ਆਖੀ ਜਾਂਦੇ ਉਹ ਨਹੀਂ ਪਾਇਆ ਤੇ ਆਹ ਨਹੀਂ ਪਾਇਆ, ਵੀ ਪਾਣੀ ਪੀਣ ਤੇ ਗਾਂਹ ਕੰਮ ਕਰਨ। ਤੇ ਨਾਲੇ ਮੇਰੀ ਸੁਣ ਲਓ ਗੱਲ, ਬੰਨੇ ਤੇ ਖਲੋ ਕੇ ਚੱਜ ਨਾਲ ਪਵਾਓ ਰੂੜੀ, ਇਹ ਨਾ ਹੋਵੇ ਗਰਮੀ ਦੇ ਵਿੱਚ ਏਦਾਂ ਏਦਾਂ ਫਾਟਾਂ ਹੀ ਛੱਡ ਜਾਣ ਵੀ ਆਖਣ ਪੈ ਗਈ, ਪੈ ਗਈ ਆ।
ਜਿਹੜਾ ਨਾਲ ਡਿਆ ਨਾ ਪਾਉਣ, ਉਹ ਮੇਰੇ ਨਾਲੋਂ ਵੀ ਜ਼ਿਆਦਾ ਸਿਆਣਾ ਵਾ।
ਚਲੋ ਠੀਕ ਆ ਫਿਰ।
ਉਹ ਡਿਆ ਵਾ ਨਾਲ ਤਾਈਓ, ਏਡੇ ਨਹੀਂ ਕੋਈ ਗੱਲ ਹੁੰਦੀ।
ਲੱਸੀ ਲੈ ਕੇ ਤੇ ਚਲ ਗਏ ਆ, ਕਿਤੇ ਫੇਰ ਨਾ ਆ ਜਾਣ ਵੀ ਪਕਾ ਦੇ ਦੋ ਦੋ ਰੋਟੀਆਂ। ਬੰਦੇ ਕਰਦੇ ਵੀ ਏਦਾਂ ਹੁੰਦੇ ਆ ਵੀ ਚੱਲ ਖਾ ਹੀ ਲਈਏ। ਗਾੜੀ ਕਿਹੜੀਆਂ ਗੋਪੀ ਨੇ ਪਕਾਈਆਂ ਹੋਣੀਆਂ ਵਾ। ਉਹਨੇ ਕਹਿਣਾ ਚਾਚਾ ਲੈ ਆ, ਦੋ ਮਰੋੜ ਲੈਨੇ ਇੱਥੇ ਅੰਬ ਥੱਲੇ ਬਹਿ ਕੇ।
ਹੁਣ ਮੈਂ ਏਦਾਂ ਕਰਦੀ ਆ ਨਾ, ਗੋਪੀ ਵੱਲ ਜਾਂਦੀ ਆ, ਪੁੱਛਦੀ ਭਲਾ ਵੀ ਪਕਾਈਆਂ ਵਾ, ਕੀ ਕਰਦੀ ਆ। ਪਤਾ ਲੱਗ ਹੀ ਜਾਣਾ ਵਾ ਗੱਲਾਂ ਬਾਤਾਂ ਤੋਂ ਹੀ। ਕੱਖ ਨਹੀਂ ਹਾਲ ਉਦਾਂ ਇਹ ਵੀ। ਇੰਨੀ ਗਰਮੀ ਦੇ ਵਿੱਚ ਮੇਥੋਂ ਰੋਟੀਆਂ ਪੱਕਦੀਆਂ ਵਾ? ਮੈਂ ਤੇ ਆਪਣੀਆਂ ਮਸਾਂ ਪਕਾ ਕੇ ਪਤਾ ਨਹੀਂ ਕਿੱਦਾਂ ਕਿਤੇ ਟਾਈਮ ਪਾਸ ਕਰਨ ਡਈ ਆ ਆਪਣਾ। ਇਹ ਬੰਦਾ ਵੀ ਨਾ ਉਤਰਾਂ ਠੇਕੇ ਤੇ ਹੀ ਕਰਾ ਲੈਂਦਾ ਕੰਮ ਤੇ ਉੱਕੇ ਪੁੱਕੇ ਪੈਸੇ ਦੇ ਦਿੰਦਾ, ਸਾਡੇ ਸਿਰ ਸਾਨ ਵਾਧੂ ਦਾ।
ਕਿੰਨਾ ਹੀ ਕੰਮ ਮੇਰਾ ਲੇਟ ਹੋ ਗਿਆ ਈ। ਹੈ ਕਿੰਨੀ ਗਰਮੀ ਆ ਰਸੋਈ 'ਚ ਲੱਗੀ ਮੈਨੂੰ, ਤੇ ਬਾਹਰ ਕਿੰਨੀ ਗਰਮੀ ਹੋਊਗੀ। ਉਹਦਾ ਚਾਚੇ ਹੁਣਾਂ ਨੂੰ ਨਾ ਇਹ ਵੀ ਨਹੀਂ ਹੈਗਾ ਵੀ ਜੇ ਇੰਨੀ ਪੈਲੀ ਆ ਤੇ ਬੰਦਾ ਸਾਂਭੇ ਵੀ ਚੱਜ ਨਾਲ। ਇਹ ਥੋੜ੍ਹੀ ਇਹਨਾਂ ਦੋਵਾਂ ਪਿਓ ਪੁੱਤਾਂ ਦੇ ਸਿਰ ਤੇ ਛੱਡਿਆ। ਇੱਕ ਬੰਦਾ ਆਖਿਆ ਹੀ, ਉਹੀ ਚਾਰ ਪੰਜ ਬੰਦੇ ਲਿਆ ਕੇ ਤੇ ਬੰਦਾ ਖਾਦ ਪਵਾ ਲੈਂਦਾ ਵਾ। ਆਹ ਜੇ ਨਿਆਣਾ ਬਿਮਾਰ ਹੋ ਗਿਆ, ਨਾਲ ਨਿਆਣੇ ਨੂੰ ਤੋਰਿਆ ਤੇ ਫਿਰ ਪਤਾ ਕਿੰਨੇ ਲੱਗ ਜਾਣੇ ਉੱਪਰ। ਪਰ ਇਹਨਾਂ ਨੂੰ ਕੌਣ ਸਮਝਾਵੇ, ਬਿਮਾਰ ਹੋਣਾ ਸਾਡਾ ਹੋਣਾ, ਇਹਨਾਂ ਨੂੰ ਥੋੜ੍ਹੀ ਕੋਈ ਮਤਲਬ।
ਗੋਪੀ।
ਹਾਂਜੀ।
ਕੀ ਕਰਨ ਡਈ ਆ?
ਕੁਛ ਨਹੀਂ, ਰੋਟੀਆਂ ਪਕਾ ਕੇ ਹਟੀ ਸੀ ਤੇ ਮੈਂ ਕਿਹਾ ਚੱਲ ਸਫਾਈ ਕਰ ਲਵਾਂ।
ਅੱਛਾ, ਰੋਟੀਆਂ ਪਕਾ ਲਈਆਂ ਵਾ?
ਹਾਂ, ਪਕਾ ਲਈਆਂ ਵਾ।
ਲੈ ਦੱਸ, ਕੰਮ ਤੇ ਸਾਡੇ ਡੇ ਕਰਨ, ਮੈਂ ਸਗੋਂ ਆਖਣ ਡਈ ਕਿ ਮੈਂ ਰੋਟੀ ਖਵਾ ਲੂੰਗੀ ਤੇ ਤੂੰ ਪਕਾ ਵੀ ਲਈਆਂ ਵਾ।
ਤੇ ਤੁਸੀਂ ਮੈਨੂੰ ਦੱਸਿਆ ਨਹੀਂ, ਜੇ ਤੁਸੀਂ ਖਵਾਉਣੀ ਮੈਨੂੰ ਦੱਸ ਦਿੰਦੇ, ਮੈਂ ਤਾਂ ਹੁਣ ਪਕਾ ਲਈਆਂ ਵਾ।
ਮੈਂ ਤੇ ਆ ਲੱਸੀ ਆਖਣ ਡਈ ਬਣਾ ਕੇ ਦੇ, ਤੇਰਾ ਚਾਚਾ ਲੱਸੀ ਲੈ ਕੇ ਗਏ ਆ ਤੇ ਹੁਣ ਮੈਂ ਮਗਰੇ ਤੜਕਾ ਲਾਇਆ ਸਬਜ਼ੀ ਨੂੰ, ਆਟਾ ਗੁੰਨ ਕੇ ਰੱਖ ਲਿਆ, ਦਹੀਂ ਚ ਪਕੌੜੀਆਂ ਪਕਾੜੀਆਂ ਪਾ ਕੇ ਰੱਖ ਲਈਆਂ।
ਅੱਛਾ। ਹਾਂ।
ਮੈਂ ਕਿਹਾ ਚਲੋ ਖਾਣੀਆਂ ਹੋਣਗੀਆਂ, ਚੱਲ ਉਦੋਂ ਲਾ ਦਾਂਗੇ। ਗਰਮੀ ਬਹੁਤ ਜ਼ਿਆਦੀ ਆ ਤੇ ਮੱਤ ਵੱਜੀ ਪਈ ਹੋਣੀ ਨਿਆਣਿਆਂ ਦੀ।
ਆਹੋ, ਉਹ ਤੇ ਵੱਜੀ ਹੋਣੀ, ਮੈਂ ਤਾਂ ਅੱਗੇ ਕਹਿਣ ਡਈ ਆ ਵੀ ਮੁੰਡੇ ਨੂੰ ਵੀ ਨਾਲ ਲਾਇਆ, ਜੇ ਮੁੰਡਾ ਬਿਮਾਰ ਹੋ ਗਿਆ ਤੇ ਫੇਰ।
ਇਹ ਤੇ ਗੱਲ ਸਹੀ ਆ ਕਿ ਗਰਮੀ ਦੇ ਨਾਲ ਤੇ ਕਿਤੇ ਸਿਆਣਿਆਂ ਚੰਗਿਆਂ ਭਲਿਆਂ ਦੇ ਜੀ ਨੂੰ ਕੁਛ ਉਦਾਂ ਹੀ ਹੋਣ ਡਿਆ ਤੇ ਨਿਆਣਾ ਤੇ ਕਿਤੇ ਸੇਕ ਕਿੰਨਾ ਵਾ ਝੋਨੇ ਦੇ ਵਿੱਚ।
ਆਹੋ। ਹਾਂ।
ਮੈਂ ਤਾਂ ਆਪ ਤੇਰੇ ਚਾਚੇ ਨੂੰ ਗੁੱਸੇ ਹੋਣ ਡਈ ਆ ਵੀ ਤੂੰ ਉਹਨਾਂ ਨੂੰ ਜੁਡਾਇਆ ਵਾ, ਤੂੰ ਤਿੰਨ ਚਾਰ ਬੰਦੇ ਡਾਹੁੰਦਾ ਤੇ ਪੈਸੇ ਦੇ ਕੇ ਕੰਮ ਨਿਬੇੜਦਾ ਗਾਂਹ।
ਆਹੋ, ਤੇ ਇਹੀ ਆ ਨਾ, ਹੁਣ ਜੇ ਮੁੰਡਾ ਬਿਮਾਰ ਹੋ ਗਿਆ ਤਾਂ ਫਿਰ ਕਿੰਨੇ ਲੱਗਣੇ ਉੱਪਰ।
ਬੜਾ ਔਖਾ ਹੀ ਹੋ ਕੇ ਹੋਰ ਕੀ ਆ।
ਭੜਾਸ ਹੀ ਬੜੀ ਪੈਂਦੀ ਆ ਝੋਨੇ 'ਚ ਤਾਂ।
ਆਹੋ, ਭੜਾਸ ਬਹੁਤ ਵਾ, ਭੜਾਸ ਤੇ ਬੜੀ ਆ। ਅਜੇ ਮੈਂ ਸਗੋਂ ਪਹਿਲਾਂ ਆਖਿਆ ਰਾਤੀ ਫਿਰ ਪੈ ਗਈ ਹੋਣੀ ਆ ਤੇ ਆਂਦਾ ਵੀ ਨਹੀਂ, ਰਾਤੀ ਨਹੀਂ ਪਈ, ਹਨੇਰਾ ਹੋ ਗਿਆ ਤੇ ਹੁਣ ਫੇਰ ਦੋਹਰੇ ਪਾਉਣ ਡਏ ਸਵੇਰੇ ਦੂਜੇ ਕਿੱਲਿਆਂ 'ਚ।
ਚਾਚੀ ਜੀ, ਪੈਲੀ ਵੀ ਵੇਖੋ ਕਿੰਨੀ ਆ। ਪੈਲੀ ਥੋੜੀ ਥੋੜੀ ਆ ਤੇ ਫਿਰ ਉਹ ਤੇ ਗਿਆ ਸੀ 5 ਵਜੇ ਤੋਂ ਤੇ ਬਾਅਦ ਚ ਗਿਆ ਵਾ।
ਉਹ ਤੇ ਹੈ ਹੀ ਆ। ਉਦਾਂ ਤੇ ਪੈਲੀਆਂ ਨਾਲ ਹੀ ਭਾਅ ਵਾ ਗੋਪੀ, ਜਿੰਨੀ ਪੈਲੀ ਜ਼ਿਆਦੀ ਹੋਊਗੀ ਓਨੀ ਬਰਕਤ ਵਾ, ਓਨੀ ਆ ਕਮਾਈ ਜ਼ਿਆਦੀ ਆਊਗੀ। ਤੇ ਆਪਾਂ ਵੀ ਚਲੋ ਰਲ ਮਿਲ ਕੇ ਸਾਰਾ ਕਰਾਂਗੇ। ਹੁਣ ਜਿਹੜੇ ਹਿਸਾਬ ਨਾਲ ਅਸੀਂ ਆਖਣ ਡੇ ਵੀ ਚੱਲ ਜੋਧੇ ਨੂੰ ਖੜਾਂਗੇ, ਅਸੀਂ ਵੀ ਥੋੜਾ ਬਹੁਤਾ ਇਹਦੇ ਨਾਂ ਦਾ ਕੁਛ ਗੋਲਕ ਚ ਪਾਵਾਂਗੇ ਤੇ ਫੇਰ ਹੀ ਕੱਢਾਂਗੇ ਉਦੋਂ ਨੂੰ। ਨਿਆਣੇ ਵੀ ਸੁੱਖ ਨਾਲ ਚਲੋ ਆਪਣਾ।
ਨਹੀਂ, ਜੋਧੇ ਦੀ ਤਾਂ ਹੁਣ ਉਮਰ ਹੋ ਗਈ, ਜੋਧੇ ਨੇ ਕਿੱਥੇ ਕਿਤੇ ਜਾਣਾ ਵਾ, ਤੇ ਉਹਦੇ ਦਾ ਹੀ ਕਰਦੇ ਫਿਰ ਤੇ ਫਿਰ ਉਹਦੇ ਚੱਲ ਜਾਓ।
ਉਹਦੇ ਦਾ ਨੀ ਭੈਣਾ, ਹਾਏ ਹਾਏ, ਗਰਮੀ ਨੇ ਤੇ ਮੇਰਾ ਦਿਮਾਗ ਖਰਾਬ ਕੀਤਾ ਵਾ। ਉਹਦੇ ਦੀ ਗੱਲ ਕਰਦੀ ਆ ਕਿ ਜੋਧੇ ਨੇ ਕਿੱਥੇ ਜਾਣਾ, ਉਹਦੇ ਦੀ ਗੱਲ ਕਰਨੀ ਸੀਗੀ। ਆ ਤੇਰੇ ਚਾਚੇ ਨੇ ਮੈਨੂੰ ਇੰਨੀ ਕਾਹਲੀ ਪਾਈ ਨਾ ਵੀ ਲੱਸੀ ਬਣਾ ਦੇ, ਲੱਸੀ ਬਣਾ ਦੇ, ਮੇਰਾ ਦਿਮਾਗ ਖਰਾਬ ਉਹਨੇ ਹੀ ਕਰ ਦਿੱਤਾ ਪਹਿਲੋਂ ਤੇ। ਉਹਦੇ ਦੀ ਗੱਲ ਕਰਦੀ ਵੀ ਇਹਦੇ ਨਾਂ ਦਾ ਪੈਸਾ ਰੱਖਾਂਗੇ ਥੋੜਾ ਬਹੁਤਾ, ਉਹ ਨਿਆਣੇ ਕਰਨਗੇ ਬਾਹਰੋਂ, ਕੁਛ ਆਪਾਂ ਵੀ ਥੋੜਾ ਬਹੁਤਾ ਦਵਾਂਗੇ ਨਾ ਵੀ ਆਵੇ ਪੁੱਤ ਅਸੀਂ ਵੀ ਰੱਖੇ ਆ, ਪੈਸਿਆਂ ਦਾ ਫਿਕਰ ਨਾ ਕਰਿਓ, ਮੁੰਡੇ ਦਾ ਕੰਮ ਬਣਾਉਣਾ ਜੇ ਜਿੱਦਾਂ ਵੀ ਹੋ ਸਕਿਆ।
ਆਹੋ, ਇਹ ਤੇ ਆਈ ਆ। ਹਾਂਜੀ। ਹਾਂ।
ਤਾਂ ਕਰਕੇ ਫਿਰ ਤੇ ਕੋਈ ਗੱਲ ਨਹੀਂ, ਉਹਦਾ ਆਉਂਦਾ ਵਾ ਨਾ, ਉਹਨੂੰ ਆਖੀ ਨਹਾ ਨੂਹ ਕੇ ਤੇ ਹੁਣ ਏਸੀ ਛੱਡ ਕੇ ਤੇ ਲੰਮਾ ਪਵੇ ਘੜੀ ਚੰਗਾ।
ਆਹੋ, ਉਹ ਤੇ ਫਿਰ ਪਊਗਾ ਨਿਆਣਾ ਜਦੋਂ ਆਉਣਾ।
ਰੈਸਟ ਕਰੂਗਾ ਤੇ ਚੰਗੀ ਗੱਲ, ਕਿਤੇ ਨਾ ਕਿਤਾਬਾਂ ਨਾ ਫੜਾ ਦੀਂ ਮੁੰਡੇ ਨੂੰ ਆਉਂਦੇ ਨੂੰ ਵੀ ਪੜ੍ਹਨ ਡੈ ਪੋ।
ਕਿਤਾਬਾਂ ਕਿੱਥੇ ਉਹ ਫੜਦਾ ਵਾ, ਉਹ ਤੇ ਇਦਾਂ ਹੀ ਪੈਲੀਆਂ ਦੇ ਕੰਮ ਹੀ ਕਰਦਾ ਫਿਰਦਾ। ਮੈਂ ਤਾਂ ਬਥੇਰਾ ਖੱਪਦੀ ਆ ਵੀ ਪੜ੍ਹ ਵੀ ਲਿਆ ਕਰ, ਵੀ ਪੜ੍ਹ ਕੇ ਕਿਸੇ ਪਾਸੇ ਲੱਗ ਜੂਗਾ, ਪਰ ਉਹ ਕਿੱਥੇ ਲੱਗਦਾ ਵਾ।
ਉਦਾਂ ਨਿਆਣਾ ਰਾਤ ਨੂੰ ਪੜ੍ਹੇ ਨਾ, ਦਿਮਾਗ ਫਰੈਸ਼ ਹੁੰਦਾ ਵਾ, ਤੇ ਨਾਲੇ ਨਿਆਣੇ ਦਾ ਧਿਆਨ ਇਦਾਂ ਉੱਥੇ ਚਲ ਜਾ, ਉੱਥੇ ਚਲ ਜਾ, ਆਹ ਕੰਮ ਕਰ ਲਈਏ, ਉਹ ਕਰ ਲਈਏ। ਰਾਤ ਨੂੰ ਡਾਇਆ ਕਰ ਪੜ੍ਹਨ।
ਨਹੀਂ ਚਾਚੀ ਜੀ, ਹੁਣ ਮੰਨ ਲਓ ਹੁਣ ਖਾਦ ਹੀ ਪਾਉਣ ਗਿਆ ਵਾ ਤੇ ਕਿੱਥੇ ਉਹਨੇ ਰਾਤ ਨੂੰ ਪੜ੍ਹ ਲੈਣਾ, ਹੁਣ ਤਾਂ ਥੱਕਿਆ ਹੋਣਾ ਵਿਚਾਰਾ।
ਤਾਈਓ ਤੇ ਮੈਂ ਆਖਿਆ ਹੁਣ ਦੁਪਹਿਰੇ ਰੈਸਟ ਕਰ ਲੈ ਨਾ, ਫਿਰ ਰਾਤ ਨੂੰ ਪੜ੍ਹਾ ਲਈ। ਤੇ ਨਾਲੇ ਮੇਰੀ ਗੱਲ ਸੁਣ, ਫਿਰ ਪਕਾ ਲੀਆਂ ਵਾ ਤੂੰ?
ਨਹੀਂ ਹਾਂ, ਮੈਂ ਪਕਾ ਲਈਆਂ ਵਾ, ਤੁਸੀਂ ਮੈਨੂੰ ਦੱਸ ਦਿੰਦੇ ਨਾ ਤੇ ਫਿਰ ਮੈਂ ਸਗੋਂ ਨਹੀਂ ਹੀ ਲਾਉਣੀਆਂ ਜੇ ਤੁਸੀਂ ਖਵਾਉਣੀਆਂ ਸੀ ਤੇ।
ਚੱਲ ਅੱਛਾ, ਹੁਣ ਤੂੰ ਪਕਾ ਲੀਆਂ ਤੇ ਕੋਈ ਨਹੀਂ, ਉੱਥੇ ਕਿਹੜੀਆਂ ਵੰਡੀਆਂ ਵਾ, ਮੁੜ ਕੇ ਫੇਰ ਕੋਈ ਕੰਮ ਕਰਨਗੇ ਤੇ ਫੇਰ ਮੈਂ ਲਾ ਲੂੰਗੀ। ਹੁਣ ਤੂੰ ਪਕਾ ਹੀ ਲਈਆਂ ਤੇ ਹੁਣ ਇੰਨਾ ਅੰਨ ਥੋੜੀ ਖਰਾਬ ਕਰਨਾ। ਅੰਨ ਬਦਲੇ ਰਿਜ਼ਕ ਬਦਲੇ, ਤੇ ਕਿੱਥੇ ਨਿਆਣੇ ਪਰਦੇਸਾਂ ਚ ਘਲਾਏ ਆ, ਧੱਕੇ ਖਾਂਦੇ ਫਿਰਦੇ ਆ।
ਆ ਇਹ ਤੇ ਹੈ ਹੀ। ਹਾਂਜੀ।
ਤੇ ਰਿਜ਼ਕ ਜ਼ਰੂਰ ਖਰਾਬ ਕਰਨਾ ਵਾ? ਜੇ ਤੂੰ ਪਕਾ ਲੀਆਂ ਤੇ ਕੋਈ ਨਹੀਂ ਫਿਰ, ਹੈਂ।
ਠੀਕ ਆ।
ਹਾਂ, ਚੰਗਾ।
ਕਿੱਡੀ ਚਲਾਕ ਆ, ਜੇ ਰੋਟੀ ਖਵਾਉਣੀ ਹੁੰਦੀ ਤੇ ਮੈਨੂੰ ਪਹਿਲਾਂ ਦੱਸ ਦਿੰਦੇ। ਮੈਂ ਕਿਹਾ ਮੈਂ ਦਹੀਂ 'ਚ ਪਕੌੜੀਆਂ ਪਾ ਲਈਆਂ ਵਾ। ਮੇਰਾ ਤਾਂ ਜੀ ਕਰਦਾ ਮੈਂ ਵੇਖ ਕੇ ਆਵਾਂ ਵੀ ਕਿਹੜੀਆਂ ਦਹੀਂ 'ਚ ਪਕੌੜੀਆਂ ਪਾਈਆਂ ਵਾ ਤੇ ਕਿਹੜੀ ਸਬਜ਼ੀ ਬਣਾਈ ਆ। ਉੱਦਾਂ ਹੀ ਪਤਾ ਕਰਨ ਆਏ ਆ ਵੀ ਇਹਨੇ ਪਕਾਈ ਆ ਕਿ ਨਹੀਂ ਪਕਾਈ। ਮੈਨੂੰ ਪਤਾ ਸੀ ਵੀ ਨਹੀਂ ਪਕਾਉਣੀਆਂ, ਮੈਂ ਤਾਂ ਹੀ ਪਕਾ ਲਈਆਂ। ਅੱਗੇ ਇਦਾਂ ਹੀ ਹੁੰਦੀ, ਰੋਟੀ ਘਰੋਂ ਹੀ ਆਣ ਕੇ ਖਾਂਦੇ, ਕੰਮ ਇਹਨਾਂ ਦਾ ਕਰਦੇ ਆ। ਚੱਲ ਮੈਂ ਝਾੜੂ ਫੇਰਾਂ।
ਆ ਫਿਰ ਆ।
ਸੋਗਰਾ ਕੰਮ ਨਿਬੜਿਆ, ਬੜੀ ਗਰਮੀ ਏ।
ਗਰਮੀ ਹੈ ਹੀ ਬੜੀ ਪੈਣ ਡਈ ਐ।
ਚਲੋ ਚੱਲੀਏ ਨਹਾਈਏ, ਭੁੱਖ ਬੜੀ ਲੱਗੀ ਮੈਨੂੰ ਤੇ।
ਮੈਂ ਕਹਿੰਦਾ ਚਾਚੇ ਦਾ ਗਿਆ ਕੰਮ ਗਿਆ, ਫੋਨ ਆਇਆ, ਉਹ ਕੰਮ ਗਿਆ ਈ ਉਹ ਕਿਤੇ, ਤੇ ਪੱਠੇ ਨਾ ਵੱਢ ਲਈਏ।
ਉਹ ਡੈਡੀ ਬਾਅਦ ਚੋਂ ਵੱਢ ਲਾਂਗੇ, ਹੁਣ ਗਰਮੀ ਬੜੀ ਆ।
ਮੈਂ ਇਹਨਾਂ ਲਿਬੜੇ ਹੈਗੇ ਆ, ਕੰਮ ਨਿਬੇੜੀਏਗਾ।
ਮੈਂ ਨਹੀਂ ਵੱਢਣੇ, ਤੁਸੀਂ ਵੱਢ ਲਓ ਫਿਰ।
ਜਾ ਫਿਰ, ਚੱਲ ਜਾ ਤੂੰ। ਆਹ ਚੱਲ ਮੈਂ ਆਉਣਾ ਫਿਰ ਵੱਢ ਕੇ।
ਆਹ, ਇੰਨੀ ਗਰਮੀ ਹੈ।
ਆਹ ਵੀ ਕੰਮ ਨਿਬੜੇਗਾ ਯਾਰ, ਨਾਲ ਹੁਣ ਲਿਬੜੇ ਤੇ ਹੈਗੇ ਹੀ ਆ, ਫੇਰ ਘੜੀ ਨੂੰ ਲਿਬੜਾਂਗੇ।
ਬੜੀ ਗਰਮੀ ਹੈ। ਮੰਮੀ, ਪਾਣੀ ਲਿਆ। ਬੜੀ ਗਰਮੀ ਬਾਹਰ ਹੈ।
ਬੜਾ ਹੀ ਗਰਮੀ ਹੈਗੀ ਬੜੀ ਆ ਤੇ ਮੈਂ ਤਾਂ ਕਦੋਂ ਦੀ ਉਡੀਕਣ ਡਈ ਸੀਗੀ ਤੇ ਬੜਾ ਟਾਈਮ ਲਾਤਾ ਤੁਸੀਂ ਉੱਥੇ।
ਉਹ ਕੱਲ ਤੇ ਦਾਦੂ ਦੀ ਅੱਧੀ ਪੈਲੀ 'ਚ ਖਾਦ ਪਈ ਸੀ।
ਆਹੋ, ਅੱਧੀ ਜਿਹੀ ਪਈ ਸੀਗੀ।
ਤੇ ਅੱਜ ਬੰਦਾ ਵੀ ਇੱਕ ਲਿਆਂਦਾ ਤੇ ਉਹਨੂੰ ਫੋਨ ਆਇਆ ਘਰੋਂ, ਤੇ ਚੱਲ ਗਿਆ ਤੇ ਦੋਵਾਂ ਜਣਿਆਂ ਨੂੰ ਪਾਉਣੀ ਪਈ ਸਾਰੀ ਇਹ।
ਉਹ ਥੋੜੀ ਵੀ ਨਹੀਂ ਪਵਾ ਕੇ ਗਿਆ?
ਨਹੀਂ, ਪਵਾ ਕੇ ਤੇ ਗਿਆ, ਉਹ ਪਤਾ ਨਹੀਂ ਉਹਦੇ ਘਰ ਕੋਈ ਬਿਮਾਰ ਹੋ ਗਿਆ ਤੇ ਚੱਲ ਗਿਆ।
ਅੱਛਾ, ਤੇ ਤੁਸੀਂ ਵੀ ਫਿਰ ਥੋੜੀ ਪਾ ਕੇ ਆ ਜਾਣੀ ਸੀ ਕਿ ਤੁਹਾਨੂੰ ਕੀ ਪਈ ਸੀ ਵੀ ਸਾਰੀ ਪਾ ਕੇ ਆਉਣੀ?
ਹੂੰ। ਹੁਣ ਇੱਕੋ ਵਾਰ ਸਾਰੀ ਪੈ ਜੀ, ਉਹ ਠੀਕ ਨਹੀਂ ਤੇ ਵਾਰ-ਵਾਰ ਲਿਬੜਨਾ ਹੈ।
ਤੇ ਪਾਪਾ ਤੇਰੇ ਨਹੀਂ ਆਏ?
ਉਹ ਪੱਠੇ ਵੱਢਣ ਗਏ, ਦਾਦੂ ਦਾ ਫੋਨ ਆਇਆ ਸੀ। ਉਹ ਗਏ ਕਿਤੇ।
ਹਾਏ, ਤੁਸੀਂ ਖਾਦ ਪਾਉਂਦਾ ਸੀਗੇ ਤੇ ਦਾਦੂ ਪੱਠੇ ਵੀ ਨਹੀਂ ਵੱਢ ਸਕਦੇ ਸੀਗੇ?
ਮੈਨੂੰ ਕੀ ਪਤਾ ਹੁਣ ਪਾਪਾ ਨੂੰ, ਮੈਂ ਤੇ ਆ ਗਿਆ, ਮੈਂ ਹੀ ਵੱਢਣੇ, ਮੈਨੂੰ ਗਰਮੀ ਲੱਗਣ ਦੀ।
ਚੱਲ ਚੰਗਾ ਕੀਤਾ ਜਿਹੜਾ ਆ ਗਿਆ ਵਾ।
ਹੂੰ, ਰੋਟੀ ਪਕਾਈ ਆ?
ਹਾਂ, ਨਹੀਂ, ਰੋਟੀ ਪੱਕੀ ਆ। ਮੈਂ ਤਾਂ ਡਿੱਕਣ ਡਈ ਸੀ ਵੀ ਸਵੇਰ ਦੇ ਭੁੱਖੇ ਆ। ਤੇ ਉਹ ਚਾਚੀ ਨੇ ਨਹੀਂ ਭੇਜਿਆ ਕੁਛ ਵੀ ਨਾਲ?
ਦਾਦੀ ਨੇ ਤਾਂ ਲੱਸੀ ਭੇਜੀ ਵਾ।
ਬਸ ਲੱਸੀ ਭੇਜੀ ਉਦੋਂ ਦੀ?
ਹਾਂ।
ਆਹੇ ਦੁਪਹਿਰਾਂ ਆ ਗਈਆਂ ਤੇ ਹੋਰ ਕੁਛ ਵੀ ਨਹੀਂ ਭੇਜਿਆ। ਉਹ ਤੇ ਇੱਥੇ ਆਈ ਸੀ ਤੇ ਕਹਿੰਦੀ ਸੀ ਵੀ ਮੈਂ ਤਾਂ ਬੜਾ ਕੁਛ ਬਣਾ ਲਿਆ ਵਾ, ਮੈਂ ਸਬਜ਼ੀ ਵੀ ਬਣਾ ਕੇ ਰੱਖ ਲਈ, ਆਟਾ ਵੀ ਗੁੰਨ ਕੇ ਰੱਖ ਲਿਆ।
ਚੱਲ ਨਾ ਮੰਮੀ, ਰੋਟੀ ਦੇ, ਮੈਨੂੰ ਬੜੀ ਭੁੱਖ ਲੱਗੀ ਆ।
ਚਲ ਰੋਟੀ ਤੇ ਮੈਂ ਲਿਆ ਦਿੰਨੀ ਆ।
ਹੂੰ।
ਤੇ ਨਹਾਉਣਾ ਨਾ ਪਹਿਲਾਂ?
ਹਾਂ, ਨਹਾਉਣਾ।
ਨਹਾ ਕੇ ਖਾਣੀ ਆ ਨਾ?
ਆਹੋ, ਨਹਾ ਕੇ।
ਚੱਲ ਨਹਾ ਲਾ ਤੇ ਫਿਰ ਮੈਂ ਲਿਆ ਦਿੰਨੀ ਰੋਟੀ।
ਠੀਕ।
ਇੱਕ ਤਾਂ ਨਾ ਚਾਚੇ ਹੁਣੀ ਨਾ ਮਾਸਾ ਨਹੀਂ ਸੋਚਦੇ ਵੀ ਜੇ ਉਹ ਖਾਦ ਪਾਉਣ ਚਲੇ ਗਏ ਆ ਤੇ ਤੁਸੀਂ ਪੱਠੇ ਹੀ ਵੱਢ ਲਓ। ਤਾਂ ਨਿਆਣਾ ਵਿਚਾਰਾ ਖੱਪਿਆ ਆਇਆ ਵਾ, ਦੁਪਹਿਰ ਹੋ ਗਈ ਆ, ਭੁੱਖਾ ਤੇ ਆਇਆ, ਨਹੀਂ ਤਾਂ ਪਿੱਛੇ ਬੰਦਾ ਰੋਟੀ ਪਾਣੀ ਲੈ ਜਾਂਦਾ ਵਾ। ਉਹਦੇ ਪਾਪਾ ਵੀ ਉਹਦੇ ਨਾਲ ਭੁੱਖੇ ਤੇ ਪੱਠੇ ਵੱਢਣ ਡਏ ਆ। ਚਲ ਮੈਂ ਜਾ ਕੇ ਕਹਿ ਕੇ ਆਉਂਦੀ ਆ ਵੀ ਬਾਅਦ ਚ ਵੱਢ ਲਿਓ ਤੇ ਪਹਿਲਾਂ ਰੋਟੀ ਖਾ ਲਓ। ਵੱਢੇ ਨਹੀਂ ਗਏ ਪੱਠੇ ਜੇ?
ਅਜੇ ਤਾਂ ਮੈਂ ਸ਼ੁਰੂ ਹੋਇਆ, ਤੂੰ ਪਿੱਛੇ ਵੀ ਆ ਗਈ ਆ।
ਪਿੱਛੇ ਕੀ ਆਉਣਾ ਵਾ, ਫਿਰ ਸਵੇਰ ਦੇ ਖਾਦ ਪਾਉਣ ਗਿਆ ਵਾ ਤੇ ਹੁਣ ਦੁਪਹਿਰਾਂ ਲੈਣ ਦੀਆਂ ਵਾ ਤੇ ਰੋਟੀ ਨਹੀਂ ਖਾਣੀ?
ਉਹ ਰੋਟੀ ਵੀ ਖਾਣੀ, ਮੈਂ ਨਹਾ ਧੋ ਕੇ ਖਾਵਾਂਗਾ, ਲਿਬੜੇ ਤੇ ਹੈਗੇ ਆ, ਪੱਠੇ ਦਾ ਕੰਮ ਵੀ ਨਿਬੇੜ ਲਈਏ।
ਤੇ ਨਹੀਂ, ਇੱਕ ਗੱਲ ਹੈਗੀ ਆ ਵੀ ਚਾਚੇ ਨੂੰ ਨਹੀਂ ਪਤਾ ਵੀ ਸਵੇਰ ਦੇ ਖਾਦ ਪਾਉਣ ਗਿਆ ਵਾ ਤੇ ਮੈਂ ਪੱਠੇ ਹੀ ਵੱਢ ਲਵਾਂ।
ਉਹਨੂੰ ਕਿਸੇ ਦਾ ਫੋਨ ਆ ਗਿਆ, ਪਤਾ ਨਹੀਂ ਕਿੱਥੇ ਚਲ ਗਿਆ, ਕਿਸੇ ਦਾ ਫੈਸਲਾ ਫੂਲਾ ਕਰਾਉਣ ਗਿਆ ਈ ਉਹ।
ਤੇ ਕਹਿ ਹੀ ਸਕਦਾ ਬੰਦਾ ਵੀ ਮੈਂ ਅੱਧਾ ਕੁ ਘੰਟਾ ਲੇਟ ਆਉਣਾ ਵਾ।
ਕੀ ਪਤਾ ਹੁਣ ਉਹ ਚਲ ਗਿਆ, ਹੁਣ ਮੈਂ ਪੱਠੇ ਵੱਢਣੇ ਪੈਣੇ ਨਾ ਡੰਗਰ।
ਤੇ ਤੁਸੀਂ ਵੀ ਨਾ ਨਾ ਵੱਢਦੇ ਤੇ ਆਪੇ ਜਦੋਂ ਆਉਂਦੇ ਵੱਢਣੇ ਪੈਂਦੇ ਤੇ ਆਪੇ ਪਤਾ ਲੱਗ ਜਾਂਦਾ।
ਤੇ ਉਹ ਜਿਹੜੇ ਬੇਜ਼ਬਾਨੇ ਬੱਧੇ ਆ ਸਰਾਫ ਨੂੰ, ਉਹਦਾ ਸਰਾਫ ਲੈਣਾ ਉਹਨਾਂ ਦਾ।
ਤੇ ਉਹਨਾਂ ਨੂੰ ਨਹੀਂ ਪਤਾ ਵੀ ਜਿਨ੍ਹਾਂ ਨੇ ਰੱਖੇ ਆ ਸਰਾਫ ਲੈਣ ਆਂਦਾ।
ਜੇ ਮੈਂ ਵੱਢਦਾ ਫਿਰ ਕੀ ਹੋ ਗਿਆ, ਵੱਢ ਕੇ ਘਰ ਆ ਹੀ ਜਾਣਾ ਸੀ ਮੈਂ।
ਮੈਨੂੰ ਲੱਗਦਾ ਨਹੀਂ ਆ ਵੀ ਉਹ ਤੁਹਾਡਾ ਚਾਚਾ ਹੋਊਗਾ, ਨਹੀਂ ਤੇ ਚਾਚੇ ਫਿਰ ਵੀ ਤਰਸ ਕਰ ਲੈਂਦੇ ਆ ਵੀ ਇੰਨਾ ਆਪਦੇ ਨਿਆਣੇ ਇਦਾਂ ਸਵੇਰ ਤੋਂ ਕੰਮ ਤੇ ਲੱਗੇ ਹੋਣ, ਕੀ ਗੱਲ ਉਹਨਾਂ ਨੂੰ ਤਰਸ ਨਾ ਆਵੇ?
ਕੰਮ ਕਰਦੇ ਚੰਗੇ ਲੱਗੀਦਾ ਵਾ, ਵਿਹਲੇ ਬਹਿ ਕੇ ਕੋਈ ਸਰਦਾ ਵਾ?
ਤੇ ਤਾਂ ਆਪਣੀ ਤੇ ਇੱਕ ਮੱਝ ਵਾ ਹੈ, ਉਹਨਾਂ ਦੇ ਚਾਰ ਪੰਜ ਡੰਗਰ ਬੱਝੇ ਵਾ।
ਜਿਹਨਾਂ ਦੇ 4-5 ਵਜੇ ਤੇ ਵੇਲੇ ਕੁ ਵੇਲੇ ਦੁੱਧ ਵੀ ਤੇ ਲੈ ਆਈ ਆਈਦਾ।
ਨਹੀਂ, ਦੁੱਧ ਲਿਆਉਣ ਦੀ ਕਿਹੜੀ ਗੱਲ ਵਾ, ਉਹ ਮੈਂ ਲੈ ਕੇ ਆਉਂਦੇ, ਆਪਾਂ ਤਾਂ ਫ੍ਰੀ ਤੇ ਲਿਆਉਂਦੇ ਨਹੀਂ ਹੈਗੇ। ਤੇ ਚਾਚੀ 70 ਰੁਪਈਏ ਸੁਣਾਉਂਦੇ ਸੀ ਮੈਨੂੰ।
ਹੱਸ ਆਉਂਦੀ 76 ਰੁਪਈਏ ਤੈਨੂੰ।
ਤੁਹਾਨੂੰ ਹੀ ਨਹੀਂ ਯਕੀਨ ਆਉਂਦਾ, ਕਹਿੰਦੀ 70 ਰੁਪਈਏ ਦੁੱਧ ਵਿਕਦਾ ਬਾਹਰ।
ਵੇਲੇ ਕੁ ਵੇਲੇ ਦਹੀਂ ਵੀ ਲੈ ਆਈਦਾ।
ਦਹੀਂ ਕੀ ਲਿਆਉਣਾ ਹੁੰਦਾ ਵਾ, ਬੱਤੀ ਬੱਤੀ ਗੱਲਾਂ ਕਰਦੇ, ਕਹਿੰਦੇ ਆ, ਮੈਂ ਥੋੜਾ ਜਿਹਾ ਜਮਾਇਆ ਸੀ, ਚਲੋ ਇਹ 'ਚੋਂ ਤੁਸੀਂ ਥੋੜਾ ਜਿਹਾ ਲੈ ਜਾਓ, ਰੀਨ ਕੇ ਲੈ ਜਾਓ ਤੁਸੀਂ।
ਚੱਲ ਫਿਰ ਗੱਲ ਮੰਨਦੀ, ਥੋੜੇ ਤੋਂ ਥੋੜਾ ਦਿੰਦੇ ਤਾਂ ਹੈਗੇ ਆ ਨਾ।
ਆਹ ਹੁੰਦਾ ਵਾ। ਤੇ ਪੱਠੇ ਵੀ ਤੇ ਤੁਸੀਂ ਵੱਢਦੇ ਆ।
ਆ ਤੇ ਫਿਰ ਕੀ ਹੋ ਗਿਆ, ਆਪਣੇ ਵੀ ਵੱਢਣੇ ਉੱਥੇ ਢੇਰੀ ਉਹਨਾਂ ਦੀ ਵੱਢਤੀ ਨਾਲ, ਫਿਰ ਕੀ ਹੋ ਗਿਆ?
ਢੇਰੀ ਆਪਣੀ ਆਪਣੀ ਢੇਰੀ ਵੱਢਣੀ ਹੁੰਦੀ, ਉਹਨਾਂ ਦੇ ਤੇ ਪੰਡਾਂ ਦੀਆਂ ਪੰਡਾਂ ਵੱਢਣੀਆਂ ਹੁੰਦੀਆਂ, ਚਾਰ ਪੰਜ ਡੰਗਰ ਥੋੜੇ ਹੁੰਦੇ ਆ। ਜੇ ਨਹੀਂ ਨਾ ਚਾਚੇ ਕੋਲ ਸਾਂਭੇ ਜਾਂਦੇ ਤੇ ਵੇਚ ਦੇਣ।
ਇੱਕੋ ਕੁੜੀ ਤੂੰ ਦੇ ਦੀ ਸਲਾਹ ਚਾਚੇ ਨੂੰ, ਵੇਚ ਦੂਗਾ।
ਤੇ ਮੈਂ ਕਾਹਤੋਂ ਦੇਣੀ ਹੈ, ਮੈਂ ਕਾਹਤੋਂ ਬੁਰੀ ਬਣਾ? ਤੁਸੀਂ ਨਹੀਂ ਮੰਨ ਸਕਦੇ ਕਿ ਤੁਸੀਂ ਕਹੋ ਵੀ ਚਾਚਾ ਮੇਰੇ ਤੋਂ ਨਹੀਂ ਪੱਠੇ ਵੱਢੇ ਜਾਂਦੇ।
ਆਹ ਵੀ ਮੈਂ ਤਾਂ ਨਹੀਂ ਕਹਿਣਾ, ਮੈਨੂੰ ਤਾਂ ਮਤਲਬ ਆ, ਮੈਂ ਤਾਂ ਆਪਣਾ ਮੁੰਡਾ ਬਾਹਰ ਭੇਜਣਾ, ਮੈਨੂੰ ਹੈਗਾ ਜਿੱਦਾਂ ਜਿਹੜਾ ਮੇਰਾ ਮੁੰਡਾ ਨਹੀਂ ਜਾਂਦਾ ਮੈਂ ਉਹਨੂੰ ਜਵਾਬ ਨਹੀਂ ਦੇਣਾ।
ਹਾਏ, ਕਿੰਨੇ ਸਾਲਾਂ ਦੀ ਉਹਨਾਂ ਦੀ ਚਮਚਾਗਿਰੀ ਕਰਨ ਦੇ ਆ ਤੁਸੀਂ।
ਇਹ ਚਮਚਾਗਿਰੀ ਆ।
ਤੇ ਹੋਰ ਫਿਰ ਇੰਨਾ ਥੋੜੀ ਕੰਮ ਹੁੰਦਾ ਵਾ? ਤੁਸੀਂ ਤੇ ਨਾਲ ਆਪ ਤੇ ਲੱਗੇ ਲੱਗੇ, ਨਾਲ ਮੁੰਡੇ ਨੂੰ ਵੀ ਲਾਇਆ ਵਾ। ਹੁਣ ਵਿਚਾਰਾ ਹਰਫ ਲਿਆਇਆ ਵਾ ਤੇ ਸਵੇਰ ਦਾ ਭੁੱਖਾ ਤੇ ਆਇਆ।
ਉਦਾਂ ਵੀ ਉਹਨੇ ਮੜੀਰਾਂ 'ਚ ਬਾਹਰ ਫਿਰਨਾ ਸੀ, ਨਾਲ ਕੰਮ ਹੀ ਕਰਨ ਡਿਆ ਸੀ।
ਕੰਮ ਕਰਨ ਦਿਆ ਸੀਗਾ। ਇਹਨੂੰ ਚੰਗਾ ਵਾ ਵੀ ਦੋ ਮੱਝਾਂ ਹੋਰ ਆਪਣੀਆਂ ਰੱਖ ਲਓ, ਨਾਲੇ ਆਪਾਂ ਦੁੱਧ ਵੇਚਿਆ ਕਰਾਂਗੇ, ਪੈਸੇ ਆਇਆ ਕਰਨਗੇ ਚਾਰ, ਤੇ ਨਾਲੇ ਆਪਣੇ ਘਰ ਦੁੱਧ ਵਾਧੂ, ਤੇ ਸਾਨੂੰ ਕੀ ਲੋੜ ਉਹਨਾਂ ਘਰੋਂ ਦਹੀਂ ਮੰਗਣ ਜਾਣ ਦੀ ਫਿਰ?
ਮੇਥੋਂ ਇੰਨੇ ਕੀ ਸਾਂਭੇ ਜਾਂਦੇ ਆ, ਮੈਂ ਹੋਰ ਨਹੀਂ ਰੱਖਣੇ।
ਆ ਤੇ ਉਹਨਾਂ ਦੇ ਚਾਰ ਪੰਜ ਸਾਂਭੇ ਜਾਂਦੇ ਆ।
ਸਾਂਭੇ ਜਾਂਦੇ ਉਹਨਾਂ ਦੇ। ਕਿਤੇ ਹੋਇਆ ਕਿਤੇ ਅੱਜ ਉਹਨੂੰ ਤੇ ਕੰਮ ਪੈ ਗਿਆ, ਅੱਗੇ ਆਪ ਹੀ ਪਾਉਂਦਾ ਉਹ।
ਆਪ ਪਾਉਂਦੇ ਇੱਥੇ। ਮੈਂ ਤੇ ਜਦੋਂ ਵੇਖਾਂ ਤੁਸੀਂ ਪਾਉਂਦੇ ਹੁੰਦੇ, ਕਿਤੇ ਹੋਇਆ 30 ਦਿਨਾਂ ਚ 2 ਦਿਨ ਉਹਨਾਂ ਨੇ ਪਾ ਲਿਆ, 28 ਦਿਨ ਤੇ ਤੁਸੀਂ ਪਾਉਂਦੇ ਆ।
ਉਹਨੇ ਬੰਦਾ ਰੱਖਿਆ ਵਾ, ਉਹ ਪੱਠੇ ਵੱਢ ਜਾਂਦਾ, ਸੁੱਟ ਜਾਂਦਾ।
ਸੁੱਟ ਜਾਂਦਾ ਇੱਥੇ।
ਉਦਾਂ ਹੀ ਉੱਤੇ ਗਰਮੀ ਬੜੀ ਵਾਂਢੀ, ਖਾਦ ਚੋਂ ਉੱਥੋਂ ਖਾਵਿਆ ਆਇਆ, ਮਗਰੋਂ ਤੂੰ ਆ ਕੇ ਹੋਰ ਹੀ।
ਅਤੇ ਚਾਚੇ ਨੂੰ ਨਹੀਂ ਕਿਹਾ ਜਾਂਦਾ ਵੀ ਮੈਂ ਖਾਦ ਚੋਂ ਖਪਿਆ ਤੇ ਮੈਂ ਨਹੀਂ ਪੱਠੇ ਵੱਢਣੇ। ਮੈਨੂੰ ਸੁਣਾਇਆ ਜਾਂਦਾ ਵਾ।
ਤੇ ਤੂੰ ਮਗਰ ਜੀ ਆ ਗਈ, ਲੜਨ ਆ ਗਈ।
ਤੇ ਮੈਂ ਤੇ ਰੋਟੀ ਦਾ ਸੁਨੇਹਾ ਦੇਣਾ ਸੀ ਵੀ ਰੋਟੀ ਤੇ ਖਾ ਲਓ, ਪੱਠੇ ਬਾਅਦ ਚ ਵੱਢੇ ਜਾਣਗੇ।
ਮੁੰਡੇ ਨੂੰ ਖਵਾਈ, ਮੁੰਡਾ ਗਿਆ ਸੀ ਇਹਨਾਂ ਨੂੰ।
ਮੁੰਡਾ ਨਹਾਉਣ ਵੜ ਗਿਆ ਵਾ, ਨਹਾਉਣ ਵੜ ਗਿਆ ਵਾ ਤੇ ਮੈਂ ਹੁਣ ਚਿਰ ਮੈਂ ਕਹਾਂ ਵੀ ਰੋਟੀ ਖਾ ਲਓ ਪਹਿਲਾਂ, ਪੱਠੇ ਬਾਅਦ ਚ ਵੱਢੇ ਜਾਣਗੇ।
ਚੱਲ ਮੈਂ ਆ ਗਿਆ ਵੱਢ ਕੇ, ਉਹਨੂੰ ਖਵਾ ਮੁੰਡੇ ਨੂੰ ਪਹਿਲਾਂ।
ਤੁਸੀਂ ਤਾਂ ਕਿਸੇ ਦੀ ਮੰਨਣੀ ਨਹੀਂ ਹੁੰਦੀ ਨਾ।
ਨਹੀਂ, ਉਦਾਂ ਬਾਹਰ ਨਹੀਂ ਨਿਕਲਦੀ, ਕਿਦਾਂ ਧੁੱਪ ਚ ਆਈ ਫਿਰਦੀ। ਇਹ ਕਿੰਨੀ ਗਰਮੀ ਆ, ਬੰਦਾ ਖਪਿਆ ਹੁੰਦਾ ਤੇ ਉੱਤੋਂ ਹੋਰ ਹੀ ਆ ਕੇ ਡਹਿ ਪੈਂਦੀ ਬੋਲਣ। ਪਤਾ ਨਹੀਂ ਇਹਨੇ ਕੀ ਕੱਢਣਾ ਚਾਚੇ ਤੋਂ। ਮੈਂ ਵੱਢ ਹੀ ਲਵਾਂ ਢੇਰੀ ਹੁਣ। ਆ ਗਿਆ ਚਾਚਾ?
ਆ ਗਿਆ ਵਾਂ। ਉਹ ਵੱਢ ਗਿਆ ਬੰਦਾ ਪੱਠੇ ਕਿ ਨਹੀਂ?
ਬੰਦਾ ਤਾਂ ਉਦੋਂ ਹੀ ਭੱਜ ਗਿਆ ਖਾਦ, ਪਤਾ ਨਹੀਂ ਫੋਨ ਫਾਨ ਆ ਗਿਆ ਕੋਈ, ਜਦੋਂ ਤੇਰਾ ਫੋਨ ਆਇਆ।
ਅੱਛਾ।
ਹਾਂ।
ਤੇ ਵੱਢਾਂ ਮੈਂ ਪੱਠੇ ਫਿਰ?
ਨਹੀਂ, ਪੱਠੇ ਤੇ ਮੈਂ ਹੁਣ ਵੱਢ ਕੇ ਪਾ ਵੀ ਦਿੱਤੇ ਆ।
ਪਾਤੇ ਆ?
ਆਹੋ।
ਚੱਲ ਚੰਗਾ ਹੋ ਗਿਆ।
ਮੈਂ ਤੇ ਫਿਰ ਖਾਦ ਦਾ ਕੰਮ ਨਿਬੇੜ ਕੇ, ਖਾਦ ਸਾਨੂੰ ਤੇ ਉਹ ਜਦੋਂ ਸਾਡੀ ਵਾਰੀ ਆਈ ਪਾਉਣ ਦੀ ਤੇ ਬੰਦਾ ਭੱਜ ਗਿਆ।
ਅੱਛਾ।
ਮੈਂ ਤੇ ਫਿਰ ਉਹਦੇ ਨੇ ਦੋਵਾਂ ਨੇ ਪਾਈ। ਗਰਮੀ ਪੈ, ਗਰਮੀ ਅੱਜ ਬੜੀ, ਦਿਨ ਬੜਾ ਲੱਗਾ ਏ।
ਨਹੀਂ ਤੇ ਉਹਨੂੰ ਕਹਿਣਾ ਸੀ ਨਾਲ ਪਵਾ ਦੇ।
ਉਹ ਕਹਿੰਦਾ ਮੈਨੂੰ ਫੋਨ ਆ ਗਿਆ, ਨਾ ਪੱਠੇ ਵੱਢ ਕੇ ਗਿਆ ਉਹ।
ਲੈ।
ਤੇ ਪੱਠੇ ਵੀ ਸਗੋਂ ਵੱਢੇ ਤੇ ਮੈਂ ਪਾ ਗਿਆ ਮੈਂ ਫਿਰ।
ਪੈਸੇ ਦੇ ਤੇ ਉਹਨੂੰ ਬੰਦੇ ਨੂੰ?
ਨਹੀਂ, ਅਜੇ ਪੈਸੇ ਦੇਣੇ ਆ।
ਅੱਛਾ, ਅੱਛਾ।
ਹਾਂ, ਪੈਸੇ ਦੇਣੇ ਆ ਜੀ।
ਹੈ ਸ਼ਦਾਈ ਜੇ, ਮੈਂ ਤੈਨੂੰ ਆਖਿਆ, ਮੈਂ ਕਿਹਾ ਪੱਠੇ ਵੱਢ ਜੀਂ ਨਾਲ ਹੀ। ਕਹਿੰਦਾ ਮੈਂ ਵੱਢ ਦੂੰਗਾ ਪੱਠੇ।
ਹਾਂ, ਪੱਠੇ
ਉਹ ਮੈਨੂੰ ਤੇ ਫੋਨ ਆ ਗਿਆ ਲੰਬੜਦਾਰ ਦਾ, ਮੈਂ ਚਲ ਗਿਆ ਉਧਰ ਨੂੰ।
ਆਹੋ, ਤੇ ਤੂੰ
ਤੇ ਨਹੀਂ ਤੇ ਮੈਂ ਜੇ ਉਹ ਨਾ ਵੱਢਦਾ, ਫਿਰ ਮੈਂ ਵੱਢ ਦੇਣੇ ਸੀ, ਤੇ ਨਾਲੇ ਤੇਰੇ ਵੱਢ ਦੇਣੇ, ਨਾਲ ਮੈਂ ਆਪਣੇ ਵੱਢ ਲੈਣੇ ਸੀ।
ਉਹ ਚੱਲ ਹੁਣ ਬੁੱਢੇ ਬਾਰੇ ਤੂੰ ਪੱਠੇ ਵੱਢ ਹੀ ਲਏ ਮੈਂ।
ਵੱਢੇ ਗਏ ਆ?
ਮੈਂ ਕਿਹਾ ਪਾਤੇ ਆ ਪੱਠੇ, ਪਾਤੇ ਹਾਂ, ਪਾਤੇ ਆ।
ਗਏ ਆ? ਚੱਲ ਠੀਕ ਆ। ਤੇ ਧੋ ਮੂੰਹ ਹੱਥ।
ਲੱਗਾ ਤਾਂ ਨਹਾਉਣ ਲੱਗਾ, ਰੋਟੀ ਖਾਣੀ ਆ ਬਸ।
ਨਹੀਂ ਨਹੀਂ, ਨਹਾ ਲਾ ਫਿਰ।
ਆਹ।
ਨਹਾ ਕੇ ਤੇ ਖਾ ਰੋਟੀ। ਉਧਰੋਂ ਚਾਚੀ ਆਪਣੀ ਵੱਲੋਂ ਖਾ ਲਾ।
ਉਹ ਚੱਲ ਇੱਥੇ ਆਈ ਗੋਪੀ, ਮਗਰ ਬਣਾਈ ਆ ਰੋਟੀ।
ਤੇ ਉਧਰੋਂ ਖਾ ਲਾ, ਉਧਰ ਕੀ ਆ?
ਉਹ ਚੱਲ ਵੰਡਿਆ ਵਾ, ਉਧਰੋਂ ਖਾ ਲਈ, ਇਧਰੋਂ ਖਾ ਲਈ, ਫੇਰ ਕੀ ਹੋ ਗਿਆ?
ਲੈ।
ਆਹ।
ਤੇ ਨਹਾ ਫਿਰ।
ਆਹ।
ਨਹਾ ਕੇ ਤੇ ਆ ਜਾ।
ਆ ਗਿਆ ਫਿਰ, ਨਹਾ ਕੇ ਆਉਂਦਾ ਮੈਂ। ਨਹਾ ਕੇ ਆਉਂਦਾ ਮੈਂ।
ਆਹੋ।
ਹੋਰ ਕੀ ਹੈ ਮੰਮੀ, ਸਾਰਾ ਦਿਨ ਬਸ ਉਹਨਾਂ ਦਾ ਹੀ ਕੰਮ ਕਰਨਾ ਵਾ। ਮੈਂ ਤਾਂ ਖੱਪ ਖੱਪ ਹੀ ਮਰ ਗਈ ਆ ਤੇ ਹੋਰ ਮੈਂ ਕੀ ਕਿਹਾ ਕਰਾਂ। ਸਵੇਰ ਦੇ ਖਾਦ ਪਾਉਣ ਗਏ, ਕੱਲ ਵੀ ਲੱਗੇ ਸੀਗੇ, ਅੱਜ ਵੀ ਸਵੇਰ ਦੇ ਖਾਦ ਪਾਉਣ ਗਏ ਵਾ। ਮੁੰਡਾ ਵੀ ਭੁੱਖਾ ਤਿਹਾਇਆ ਆਇਆ ਵਾ। ਉਹ ਚੱਲ ਉਹਨੇ ਤਾਂ ਹੁਣ ਨਹਾ ਕੇ ਤੇ ਰੋਟੀ ਖਾ ਲਈ ਆ ਤੇ ਉਹ ਪੱਠੇ ਪੁੱਠੇ ਵੱਢਣ ਮੈਨੂੰ ਲੱਗਦਾ ਹੁਣ ਪਾਉਣ ਲੱਗ ਪਿਆ ਵਾ। ਉਹੀ ਤੇ ਮੈਂ ਕਹਿਣ ਡਈ ਆ ਵੀ ਜੇ ਦੋ ਤਿੰਨ ਬੰਦੇ ਲਿਆ ਕੇ ਤੇ ਫਿਰ ਪਾ ਲੈਣ ਤੇ ਫਿਰ ਤਾਂ ਕੀ ਹੋਇਆ, ਇਹਨਾਂ ਨੂੰ ਵੀ ਕਿਤੇ ਸਾਹ ਆ ਜਾਵੇ। ਹੋਰ ਆਹ ਰੋਟੀ ਤਾਂ ਪੁੱਛਣੀ ਚਾਹੀਦੀ ਨਾ। ਉਲਟਾ ਚਾਚੀ ਉੱਪਰੋਂ ਗੋਂਗਲਾਂ ਤੋਂ ਮਿੱਟੀ ਝਾੜਨ ਦੀ ਵਾਂਗੂ ਤੇ ਇਹ ਮੈਂ ਤੇ ਕਹਿੰਦੀ ਸਬਜ਼ੀ ਬਣਾਈ, ਨਾਲੇ ਮੈਂ ਨਾ ਦਹੀਂ 'ਚ ਪਕੌੜੀਆਂ ਪਾਈਆਂ ਵਾ ਤੇ ਆਟਾ ਗੁੰਨ ਕੇ ਰੱਖ ਲਿਆ ਵਾ। ਮੈਂ ਕਿਹਾ ਜਦੋਂ ਆਉਣਗੇ ਤਾਜ਼ੀ ਤਾਜ਼ੀ ਲਾ ਦਾਂਗੇ। ਆਹ ਜੇ ਖਵਾਉਣੀ ਤੇ ਮੈਨੂੰ ਦੱਸ ਦਿੰਦੇ ਤੇ ਮੈਂ ਨਾ ਪਕਾਉਂਦੀ। ਐ ਹੁਣ ਤੂੰ ਚੱਲ ਪਕਾ ਲਈ, ਕੋਈ ਗੱਲ ਨਹੀਂ, ਆਪਾਂ ਕਿਹੜਾ ਕੁਛ ਵੰਡਿਆ ਵਾ। ਹੋਰ ਕੀ, ਪੈਸੇ ਧੇਲਾ ਤਾਂ ਸਾਰਾ ਕੁਛ ਹੀ ਵੰਡਿਆ ਵਾ। ਹਾਂ ਕੱਲ ਖਾਦ ਦੀ ਗੱਲ ਸੀ ਕਿ ਤੇ ਉਹ ਪੈਸੇ ਉਸੇ ਵੇਲੇ 12 ਬੋਰਿਆਂ ਦੇ ਪੈਸੇ ਤੇ ਲੈ ਕੇ ਹਟੀ ਗੱਲਾਂ ਸੁਣਾ ਸੁਣਾ ਕੇ। ਹਾਂ ਤੇ ਜੇ ਮੈਂ ਉਹਦੇ ਆਪਾਂ ਨੂੰ ਕਹਿੰਦੀ ਆ ਤੇ ਉਹ ਮੇਰੀ ਸੁਣਦੇ ਨਹੀਂ ਆ। ਉਹ ਤਾਂ ਕੁਛ ਨਹੀਂ ਕਹਿੰਦੇ ਹੈਗੇ, ਮੈਨੂੰ ਨਹੀਂ ਸੁਣਾਉਂਦੇ, ਤੈਨੂੰ ਹੀ ਸੁਣਾਉਂਦੇ ਆ। ਇਹ ਮੁੰਡੇ ਨੂੰ ਬਾਹਰ ਭੇਜਣਾ, ਮੁੰਡੇ ਨੂੰ ਬਾਹਰ ਭੇਜਣਾ ਵਾ, ਨਾ ਮੁੰਡੇ ਨੂੰ ਪੜ੍ਹਨ ਦਿੰਦੇ ਨਾ ਹੋਰ। ਤੇ ਚਾਚੀ ਬਹੁਤੀ ਸਿਆਣੀ ਬਣੀ ਆ। ਚਲੋ ਠੀਕ ਆ, ਫਿਰ ਮੈਂ ਬਾਅਦ ਚ ਕਰਦੀ ਗੱਲ।
ਕਿਹਦਾ ਫੋਨ?
ਮੰਮੀ ਦਾ ਹੀ, ਹੋਰ ਕਿਹਦਾ ਸੀਗਾ?
ਮੈਂ ਸਾਰਾ ਦਿਨ ਫੋਨ ਤੇ ਲੱਗੀ ਰਿਹਾ ਕਰ।
ਕਿੱਥੇ ਫੋਨ ਤੇ ਲੱਗੀ ਆ? ਮੈਂ ਤਾਂ ਉਡੀਕਣ ਹੀ ਦਈ ਆ ਰੋਟੀ ਪਾਣੀ ਵੱਲੋਂ ਵੀ ਰੋਟੀ ਪਾਣੀ ਖਾ ਲੈਣ।
ਮੈਂ ਇੱਥੇ ਖਲੋਤਾ, ਮੈਂ ਕਿਹਾ ਮੈਂ ਬਾਅਦ ਚ ਫੇਰ ਹੀ ਜਾਣਾ ਲੱਗੇ, ਪਹਿਲਾਂ ਗੱਲਾਂ ਕਰ ਹੀ ਲਵੇ। ਤੇ ਤੈਨੂੰ ਨਹੀਂ ਪਤਾ ਵੀ ਵੇਖ ਵੀ ਲਿਆ ਹੈਗਾ ਵੀ ਮੈਂ ਉੱਠ ਕੇ ਰੋਟੀ ਫੜਾਵਾਂ।
ਰੋਟੀ ਫੜਾਵਾਂ ਇੱਥੇ, ਉਹ ਗੱਲ ਨਾ ਤੇ ਡਿੱਗੀ ਖੋਤੇ ਤੋਂ ਤੇ ਗੁੱਸਾ ਘਮਿਆਰ ਤੇ ਤੁਹਾਡੀ ਤਾਂ ਉਹ ਗੱਲ ਵਾ।
ਅੱਛਾ, ਬੜੇ ਖਾਣ ਆਉਂਦੇ ਤੈਨੂੰ ਅੱਜ ਕੱਲ।
ਆਉਂਦੇ ਹੀ ਆ।
ਆਉਂਦੇ ਆ ਖਾਣ ਤੈਨੂੰ।
ਵੀ ਗੁੱਸਾ ਤੇ ਉਹਨਾਂ ਦੇ ਉਹਨਾਂ ਨੂੰ ਨਹੀਂ ਕਿਹਾ ਜਾਂਦਾ ਵੀ ਮੇਰੇ ਤੋਂ ਇੰਨਾ ਕੰਮ ਨਹੀਂ ਹੁੰਦਾ ਤੇ ਮੇਰੇ ਤੇ ਐਵੇਂ ਗੁੱਸਾ।
ਉਹਨਾਂ ਦਾ ਗੁੱਸਾ ਕਰਦਾ, ਮੈਂ ਹੁਣ ਰੋਟੀ ਨਹੀਂ ਖਾਣੀ, ਭੁੱਖ ਲੱਗੀ ਉਦੋਂ ਤਾਂ ਮਗਰ ਪਿੱਛੇ ਗਈ।
ਤੇ ਰੋਟੀ ਮੈਂ ਪਕਾ, ਮੈਂ ਪਿੱਛੇ ਗਈ ਸੀ ਕਿ ਵੀ ਆਣ ਕੇ ਪਹਿਲਾਂ ਰੋਟੀ ਖਾ ਲਓ।
ਉਦੋਂ ਜਦੋਂ ਮੈਂ ਕੰਮ ਕਰਨ ਡਿਆ ਉਦੋਂ ਤੈਨੂੰ ਰੋਟੀ ਦਾ ਚੇਤਾ ਸੀ, ਜਦੋਂ ਮੈਂ ਘਰ ਆਇਆ ਉਦੋਂ ਤੂੰ ਫੋਨ ਤੇ ਲੱਗੀ ਰਹਿ।
ਤੇ ਮੈਨੂੰ ਸੁਪਨਾ ਥੋੜੀ ਆਉਣਾ ਸੀਗਾ ਵੀ ਤੁਸੀਂ ਆ ਗਏ। ਮੈਂ ਕਿਹੜਾ ਤੁਹਾਡੇ ਵੱਲ ਵੇਖਿਆ ਵਾ।
ਜਦੋਂ ਵੇਖੋ ਜਦੋਂ ਮੈਂ ਘਰ ਆਉਣਾ ਉਦੋਂ ਫੋਨ ਤੇ ਪਤਾ ਨਹੀਂ ਕਿਹੜੀਆਂ ਚੁਗਲੀਆਂ ਕਰਦੀ ਰਹਿੰਦੀ ਨਾਲ। ਉਹੋ ਜਿਹੀ ਤੇਰੀ ਮਾਂ,
ਤੇ ਚੁਗਲੀਆਂ ਹੋਰ ਤੁਸੀਂ ਮੈਂ ਸੁਣਨਾ ਨਹੀਂ ਆ ਤੇ ਮੈਂ ਆਪਣੀ ਮਾਂ ਨਾਲ ਹੀ ਕਰਨੀ ਆ ਵਾ।
ਉਹੋ ਜਿਹੀ ਤੇਰੀ ਮਾਂ ਤੇ ਉਹੋ ਜਿਹੀ ਤੂੰ। ਹੋਇਆ ਕਿਤੇ ਬੰਦੇ ਨੇ ਫੋਨ ਕਰ ਹੀ ਲਿਆ।
ਕੀ ਗੱਲ ਹੁਣ ਮੈਂ ਆਪਣੀ ਮਾਂ ਨੂੰ ਫੋਨ ਕਰਨਾ ਵੀ ਛੱਡ ਦੇਵਾਂ?
ਤੇ ਵੇਖ ਵੀ ਲਿਆ ਕਰਨਾ ਕਿ ਰੋਟੀ ਪਾਣੀ ਦੇਣਾ ਹੁੰਦਾ।
ਤੇ ਰੋਟੀ ਪਾਣੀ ਮੈਂ ਪਕਾਇਆ ਹੀ ਆ ਤੇ ਬਹੁਤੀ ਗੱਲ ਆ ਫਿਰ ਚਾਚੀ ਵੱਲੋਂ ਖਾ ਲੈਣੀ ਸੀ।
ਚਾਚੀ ਲੋ ਖਾ ਲਈ। ਉਹ ਚਾਚਾ ਮੈਨੂੰ ਕਹਿੰਦਾ ਵੀ ਚਾਚੀ ਲੋ ਖਾਇਆ ਜਦੋਂ ਤੇ ਜਦੋਂ ਪਕਾਈ ਇੱਥੇ ਤੇ ਤੂੰ ਇੱਥੋਂ ਹੀ ਖਾਣੀ ਸੀ।
ਜਿਹੜੇ ਕੰਮ ਲੱਗੇ ਸੀ। ਤੇ ਜਾਓ ਫਿਰ ਖਾਓ ਫਿਰ ਹੋਰ ਨੀ। ਤੇ ਜੇ ਕੰਮ ਚਾਚੀ ਦਾ ਉਹਨਾਂ ਦਾ ਕਰਨ ਦਾ ਸੀ ਤੇ ਰੋਟੀ ਨਹੀਂ ਪਕਾ ਕੇ ਦੇ ਸਕਦੇ?
ਉਹ ਤੇ ਕਹਿਣ ਡੇ, ਉਹ ਤੇ ਮੈਨੂੰ ਕਹਿ ਗਿਆ ਵੀ ਪੁੱਤ ਜਾ ਖਾ ਆ ਫਿਰ।
ਤਾਂ ਹੀ ਮੈਂ ਕਹਿੰਦੀ ਵੀ ਖਾ ਲੈਣੀ ਸੀ ਫਿਰ ਜੇ ਕਹਿੰਦੇ ਸੀਗੇ ਤਾਂ।
ਆਪੇ ਮੇਰੇ ਤੇ ਐਵੇਂ ਗੁੱਸਾ ਵਾ, ਮੈਂ ਤਾਂ ਸਗੋਂ ਪਿੱਛੇ ਵੀ ਗਈ ਆ ਵੀ ਰੋਟੀ ਖਾ ਲਓ, ਰੋਟੀ ਖਾ ਲਓ, ਤੇ ਉਹ ਗੱਲ ਹੈ ਹੀ ਨਹੀਂ ਹੈਗੀ ਹੈ, ਮੇਰੀ ਮਾਂ ਤੇਰੀ ਕਿਉਂ ਫੋਨ ਕਰਦੀ ਹੈ।
ਹੋਰ ਕੀ ਪਤਾ ਕੀ ਚੁੱਕਣਾ ਦੇਈ ਜਾਂਦੀ ਤੈਨੂੰ।
ਮੈਨੂੰ ਕੋਈ ਨਹੀਂ ਚੁੱਕਣਾ ਦਿੰਦੇ, ਜੇ ਚੁੱਕਣਾ ਦਿੰਦੇ ਹੁੰਦੇ ਹੁਣ ਮੈਂ ਇੱਥੇ ਨਾ ਹੁੰਦੀ।
ਨਾ ਉੱਥੇ ਨਾ।
17 18 ਸਾਲ ਹੋ ਗਏ ਮੈਂ ਤੇ ਕੱਢ ਲਏ ਇੱਥੇ ਜਿਹੜੇ।
ਤੈਨੂੰ ਚਾਚੇ ਨਾਲ ਦੇ ਖਿਲਾਫ ਭੜਕਾਉਂਦੀ ਰਹਿੰਦੀ, ਉਹ ਭੜਕਾਉਂਦੀ ਰਹਿੰਦੀ। ਪਹਿਲਾਂ ਆਪਣੇ ਘਰ ਦੇ
ਉਹ ਤੇ ਸਾਰੀ ਦੁਨੀਆ ਨੂੰ ਦਿਸਣ ਦਿਆ, ਆਂਢ ਗੁਆਂਢ ਨੂੰ ਵੀ ਦਿਸਣ ਦਿਆ ਵਾ ਵੀ ਚਾਚੇ ਹੋਣੀ ਤੁਹਾਡੇ ਤੋਂ ਕੰਮ ਕਰਵਾਈ ਜਾਂਦਾ ਵਾ।
ਆਪਣੇ ਘਰ ਦੀਆਂ ਗੱਲਾਂ ਕਿਉਂ ਦੱਸਣੀਆਂ ਉੱਤੇ ਕਿਸੇ ਨੂੰ?
ਤੇ ਫਿਰ ਤੁਸੀਂ ਕਾਹਤੋਂ ਚਾਚੇ ਉਹਨਾਂ ਨੂੰ ਜਾ ਜਾ ਕੇ ਦੱਸਦੇ ਆ?
ਮੈਂ ਕੀ ਦੱਸਦਾ ਉਹਨੂੰ?
ਉਹ ਤੇ ਤੁਹਾਡੇ ਸਕੇ ਆ। ਮੇਰੀਆਂ ਚੁਗਲੀਆਂ ਤੇ ਝੱਟ ਚਾਚੇ ਉਹਨਾਂ ਨਾਲ ਕਰਨ ਲੱਗ ਪੈਂਦੇ ਆ, ਉਹ ਵੀ ਤੁਹਾਡੇ ਨਾਲ ਕਰਨ ਲੱਗ ਪੈਂਦੇ, ਮੈਨੂੰ ਨਹੀਂ ਪਤਾ।
ਕੀ ਹੈ? ਮੇਰੇ ਨਾਲ ਤਾਂ ਕਦੀ ਕੀਤੀ ਨਹੀਂ।
ਤੁਹਾਨੂੰ ਲੱਗਦਾ ਵੀ ਨਹੀਂ ਕੀਤੀ। ਆਪੇ ਮੈਨੂੰ ਸਾਰਾ ਕੁਝ ਪਤਾ।
ਚੱਲ ਜਾ ਰੋਟੀ। ਆਹ, ਮੈਂ ਬਾਅਦ ਚ ਲਾਉਣਾ, ਪਹਿਲਾਂ ਰੋਟੀ ਖਾਣੀ। ਇਹ ਨਹੀਂ ਵੇਂਦਾ ਵੀ ਭੁੱਖ ਲੱਗੀ ਕਿੰਨਾ ਦੇਣ।